60 ਤੋਂ ਤੇ 65 ਸਾਲ ਤੋਂ ਬਾਅਦ ਇਹ ਵੈਲਵ ਸ਼ਰਿੰਕ ਕਰਨ ਲੱਗ ਜਾਂਦਾ। ਏਓਰਟਿਕ ਵੈਲਵ ਇੱਕ ਛੋਟੀ ਸਪੇਸ ਦੇ ਵਿੱਚ ਵੈਲਵ ਹੈ ਤੇ ਹਰ ਹਾਰਟ ਦੀ ਬੀਟ ਨਾਲ ਉਹਨੇ ਖੁੱਲ੍ਹਣਾ ਤੇ ਬੰਦ ਹੋਣਾ। ਜਿੰਨੀ ਪਲਸ ਹੈ ਸਾਡੀ, ਉਨੀ ਵਾਰੀ ਉਹਨੇ ਖੁੱਲ੍ਹਣਾ ਤੇ ਬੰਦ ਹੋਣਾ। ਜਦੋਂ ਹਾਰਟ ਨੇ ਪੰਪ ਕਰਨਾ ਬਲੱਡ ਨੂੰ, ਏਓਰਟਿਕ ਵੈਲਵ ਖੁੱਲ੍ਹੇਗਾ, ਅੱਗੇ ਬਲੱਡ ਜਾਏਗਾ ਸਾਰੀ ਬਾਡੀ 'ਚ, ਉਹਦੇ ਨਾਲ ਹੀ ਬਾਡੀ ਚੱਲ ਰਹੀ ਹੈ। ਜੇ ਉਹ ਉੱਥੇ ਕੋਈ ਪ੍ਰੋਬਲਮ ਹੋ ਜੇ ਤਾਂ ਇੱਕਦਮ ਵਿਪਤਾ ਖੜੀ ਹੋ ਜਾਂਦੀ ਹੈ, ਲਾਈਫ ਥ੍ਰੈਟ ਵੀ ਹੋ ਸਕਦਾ ਹੈ। ਤਾਂ ਹੁੰਦਾ ਕੀ ਹੈ, ਇਹ ਏਓਰਟਿਕ ਵੈਲਵ ਖੁੱਲਣ ਤੇ ਬੰਦ ਹੋਣ ਨਾਲ ਜਿਹੜਾ ਜਨਮ ਤੋਂ ਚੱਲ ਰਿਹਾ ਹੈ, 60-65 ਸਾਲ ਤੋਂ ਬਾਅਦ 10% ਪਾਪੂਲੇਸ਼ਨ, 10% ਲੋਕ ਇਹ ਏਓਰਟਿਕ ਵੈਲਵ ਸ਼ਰਿੰਕ ਹੋਣ ਲੱਗ ਜਾਂਦਾ। ਉਹਨੂੰ ਕਹਿੰਦੇ ਏਓਰਟਿਕ ਸਟੀਨੋਸਿਸ। ਠੀਕ ਹੈ, ਉੱਥੇ ਜਿਹੜੀ ਓਪਨਿੰਗ ਹੋਣੀ ਸੀ ਵੈਲਵ ਦੇ ਖੁੱਲਣ ਨਾਲ, ਉਹ ਤੰਗ ਹੋ ਜਾਂਦੀ। ਉਹ ਓਪਨਿੰਗ ਦੇ ਤੰਗ ਹੋਣ ਨਾਲ ਹਾਰਟ ਦੇ ਉੱਪਰ ਸਟ੍ਰੇਨ ਪੈ ਜਾਂਦਾ। ਤੁਸੀਂ ਸੋਚੋ ਵੀ ਹਾਰਟ ਦਾ ਕੰਮ ਹੈ ਸਿਰਫ ਪੰਪ ਕਰਨਾ ਤੇ ਅੱਗੇ ਸਿੱਟਣਾ। ਜਦੋਂ ਏਓਰਟਿਕ ਵੈਲਵ ਤੰਗ ਹੋ ਗਿਆ ਤਾਂ ਹਾਰਟ ਤਾਂ ਆਪਣਾ ਕੋਸ਼ਿਸ਼ ਕਰ ਰਿਹਾ, ਬਟ ਅੱਗੇ ਉਹਨੂੰ ਓਪਨਿੰਗ ਨਹੀਂ ਮਿਲ ਪਾ ਰਹੀ, ਤਾਂ ਉਹ ਹਾਰਟ ਦੇ ਚੈਂਬਰ ਤੇ ਬਹੁਤ ਸਟ੍ਰੇਨ ਆ ਜਾਂਦਾ। 10% ਪਾਪੂਲੇਸ਼ਨ 60-65 ਸਾਲ ਤੋਂ ਬਾਅਦ ਇਹਦੀ ਚਪੇਟ ਚ ਆਉਂਦੀਆਂ ਨੇ ਏਓਰਟਿਕ ਸਟੀਨੋਸਿਸ ਦੀਆਂ। ਤੇ ਜਿਨ੍ਹਾਂ ਨੂੰ ਏਓਰਟਿਕ ਸਟੀਨੋਸਿਸ ਹੁੰਦਾ ਹੈ, ਜੇ ਉਹ ਟਰੀਟ ਨਾ ਕੀਤਾ ਜਾਵੇ ਤਾਂ ਉਹਦੇ ਵਿੱਚੋਂ 10% ਲੋਕ ਸਡਨ ਕਾਰਡੀਅਕ ਡੈਥ ਹੋ ਜਾਂਦੇ ਨੇ। ਹੋਏਗਾ 65 ਸਾਲ ਤੋਂ ਬਾਅਦ, 75 ਸਾਲ ਤੋਂ ਬਾਅਦ ਇਹ 20% ਹੋ ਜਾਂਦਾ। ਠੀਕ ਹੈ, ਤਾਂ ਹੁਣ ਪ੍ਰੋਬਲਮ ਇਹ ਹੈ ਵੀ ਏਓਰਟਿਕ ਸਟੀਨੋਸਿਸ ਕਿਸੇ ਨੂੰ ਹੈ ਕਿ ਨਹੀਂ, ਇਹ ਪਤਾ ਹੀ ਨਹੀਂ। ਔਰ ਜਿਹਨੂੰ ਨਹੀਂ ਪਤਾ ਤੇ ਅੰਦਰ ਏਓਰਟਿਕ ਸਟੀਨੋਸਿਸ ਹੋ ਗਿਆ ਤਾਂ ਉਹ ਸਡਨ ਕਾਰਡੀਅਕ ਡੈਥ ਲਈ ਵਲਨਰੇਬਲ ਹੈ, ਰਿਸਕ ਤੇ ਹੈ। ਤਾਂ ਪਹਿਲੀ ਗੱਲ ਇਹ ਹੈ ਵੀ ਜਦੋਂ 60-65 ਸਾਲ ਤੋਂ ਬਾਅਦ ਇੱਕ ਰੂਟੀਨ ਦੇ ਵਿੱਚ ਈਕੋਕਾਰਡੀਓਗ੍ਰਾਫੀ, ਅਲਟਰਾਸਾਊਂਡ ਹਾਰਟ ਦਾ ਜਿਹੜਾ ਈਕੋਕਾਰਡੀਓਗ੍ਰਾਫੀ ਦਾ ਟੈਸਟ ਹੈ, ਬੜਾ ਸਿੰਪਲ ਟੈਸਟ ਹੈ, ਉਸ ਤੋਂ ਇਹ ਪਤਾ ਲੱਗ ਜੇ ਵੀ ਏਓਰਟਿਕ ਸਟੀਨੋਸਿਸ ਹੈ ਜਾਂ ਨਹੀਂ ਹੈ। ਜੇ ਹੈ ਤਾਂ ਉਹਦਾ ਟ੍ਰੀਟਮੈਂਟ ਕਰੀਏ, ਜੇ ਨਹੀਂ ਹੈ ਤਾਂ ਬਹੁਤ ਵਧੀਆ ਗੱਲ ਹੈ। ਬਟ ਜੇ ਉਹ ਪਤਾ ਹੀ ਨਹੀਂ ਲੱਗੇਗਾ ਤਾਂ ਉਹਦੇ ਵਿੱਚੋਂ ਜਿਹੜੀ ਆਪਾਂ ਦੇਖਦੇ ਹਾਂ ਜੀ ਸਡਨ ਡੈਥਸ ਹੋਈਆਂ, ਹੋ ਸਕਦਾ ਉਹ ਏਓਰਟਿਕ ਸਟੀਨੋਸਿਸ ਦੇ ਪੀੜਿਤ ਨੇ ਤਾਂ ਪਤਾ ਹੀ ਨਹੀਂ ਲੱਗੇ, ਡਾਇਗਨੋਸ ਹੀ ਨਹੀਂ ਹੋਇਆ। ਹੁਣ ਜਿਨ੍ਹਾਂ ਨੂੰ ਡਾਇਗਨੋਸ ਕਰ ਲਿਆ, ਉਹ ਜੇ ਉਹ ਏਓਰਟਿਕ ਵੈਲਵ ਦੀ ਓਪਨਿੰਗ 1 ਸੈਂਟੀਮੀਟਰ ਸਕੁਅਰ ਤੋਂ ਥੱਲੇ ਚਲੀ ਗਈ, ਨਾਰਮਲ ਓਪਨਿੰਗ ਹੈ 6 ਸੈਂਟੀਮੀਟਰ ਸਕੁਅਰ, ਜੇ ਉਹ 1 ਸੈਂਟੀਮੀਟਰ ਸਕੁਅਰ ਤੋਂ ਥੱਲੇ ਚਲੀ ਗਈ ਤਾਂ ਬਹੁਤ ਜ਼ਿਆਦਾ ਰਿਸਕ ਹੈ ਸਡਨ ਡੈਥ ਦਾ ਤੇ ਹਾਰਟ ਫੇਲ ਹੋਣ ਦਾ। ਤਾਂ ਉਹਨਾਂ ਨੂੰ ਟ੍ਰੀਟਮੈਂਟ ਦੀ ਬਹੁਤ ਲੋੜ ਹੈ। ਉਹਨਾਂ ਦਾ ਵੈਲਵ ਰਿਪਲੇਸ ਕਰਨਾ ਹੀ ਟ੍ਰੀਟਮੈਂਟ ਹੈ, ਉਹਦੀ ਕੋਈ ਦਵਾਈ ਨਹੀਂ ਹੈਗੀ। ਇਹ ਮਕੈਨੀਕਲ ਪ੍ਰੋਬਲਮ ਹੈ। ਮਕੈਨੀਕਲੀ ਜੇ ਕੋਈ ਵੀ ਆਊਟਲੈਟ ਤੰਗ ਹੋ ਜੇ, ਇੱਕ ਬਾਥਰੂਮ ਦਾ ਹੀ ਆਊਟਲੈਟ ਤੰਗ ਹੋ ਜੇ ਤਾਂ ਪਿੱਛੇ ਪਾਣੀ ਭਰਨ ਲੱਗ ਜਾਏਗਾ। ਜਦ ਤੱਕ ਅਸੀਂ ਉਹਨੂੰ ਠੀਕ ਨਹੀਂ ਕਰਾਂਗੇ, ਉਹ ਪਾਣੀ ਨਿਕਲੇਗਾ ਨਹੀਂ। Similarly, it applies to the heart also. So aortic valve, if it has become narrowed significantly, there is no other solution than to replace the valve. Replacement ਵਾਸਤੇ ਦੋ ਤਕਨੀਕ ਨੇ। ਇੱਕ ਤਾਂ ਸਰਜਰੀ, ਪੂਰੀ ਕੱਟ ਓਪਨ ਕਰਕੇ ਸਰਜਰੀ, ਵੱਡੀ ਸਰਜਰੀ ਹੈ, 4-5 ਘੰਟੇ ਲੱਗਦੇ ਆ, ਹਾਰਟ ਨੂੰ ਰੋਕਣਾ ਪੈਂਦਾ, ਹਾਰਟ ਨੂੰ ਹਾਰਟ ਲੰਗ ਮਸ਼ੀਨ ਤੇ ਲੈਣਾ ਪੈਂਦਾ, ਫਿਰ ਉਹਦੀ ਸਰਜਰੀ ਕੀਤੀ ਜਾਂਦੀ ਹੈ। ਆਪਣੀ ਲਾਈਫ 'ਚ ਨਹੀਂ ਆਇਆ ਜਾਂਦਾ। ਇਹ ਜਿਹੜਾ ਇੱਥੇ ਇੰਨਾ ਵੱਡਾ 6 ਇੰਚ ਦਾ ਕੱਟ ਲੱਗਦਾ, ਉਹਦੀ ਹੀਲਿੰਗ ਦਾ ਬਹੁਤ ਵੱਡਾ ਇੱਕ ਪ੍ਰੋਬਲਮ ਹੈ, ਡਾਇਬਟੀਜ਼ 'ਚ ਖਾਸ ਕਰ, ਓਲਡ ਏਜ 'ਚ ਖਾਸ ਕਰ। ਹੁਣ ਜਿਹੜਾ ਬੰਦਾ ਚੱਲ ਹੀ ਨਹੀਂ ਸਕ ਰਿਹਾ ਜਾਂ ਹਲਕਾ ਚੱਲ ਰਿਹਾ ਜਾਂ ਉਹ ਵੀਕ ਹੈ, ਫਰੇਲ ਹੈ, ਜਿਹਦਾ weight ਹੀ 50 ਕਿਲੋ ਹੈ ਉਹਨੂੰ, ਔਰ ਲੇਡੀਜ਼ ਦਾ ਖਾਸ ਕਰ, ਤਾਂ ਉਹਦੇ ਵਿੱਚ ਹੀਲਿੰਗ ਦੀ ਬੜੀ ਪ੍ਰੋਬਲਮਸ ਨੇ। ਔਰ ਉਸ ਤੋਂ ਬਾਅਦ ਬਲੱਡ ਦੀ ਜ਼ਰੂਰਤ, 4-5 ਬਲੱਡ ਟ੍ਰਾਂਸਫਿਊਜ਼ਨ ਹੋ ਜਾਂਦੇ ਨੇ ਤੇ ਜਿਹੜਾ 15 ਦਿਨ ਦਾ ਸਟੇ ਹੈ ਹਸਪੀਟਲ ਦੇ ਵਿੱਚ, ਇਹ ਸਾਰੀ ਚੀਜ਼ਾਂ ਤੋਂ ਇਹ ਪ੍ਰੋਸੀਜਰ ਨੇ ਇੰਡੀਪੈਂਡੈਂਸ ਦਿਲਾਈ, ਫਰੀਡਮ ਦਿਲਾਈ ਵੀ ਇੱਕ ਇਹ ਬੜਾ ਸਕਸੈਸਫੁਲ ਪ੍ਰੋਸੀਜਰ ਹੈ। ਏਓਰਟਿਕ ਵੈਲਵ ਨੂੰ ਅਸੀਂ ਬਿਨਾਂ ਸਰਜਰੀ ਤੋਂ ਰਿਪਲੇਸ ਕਰ ਦਈਏ ਤਾਂ ਇਹ ਸਾਰੀਆਂ ਐਡਵਾਂਟੇਜਿਸ ਨੇ ਸਰਜਰੀ ਦੇ ਉੱਪਰ। ਸੋ ਇਸ ਲਈ ਜਿਹੜੇ ਜਿਹੜੇ ਇਸ ਏਜ ਗਰੁੱਪ ਦੇ ਪੇਸ਼ੈਂਟ ਨੇ, ਖਾਸ ਕਰ 65 ਤੋਂ ਬਾਅਦ, ਉਹਨਾਂ ਵਾਸਤੇ ਇਹ ਬਹੁਤ ਫਰੈਂਡਲੀ ਹੈ। ਸਿਰਫ ਇੱਕੋ ਹੀ ਲਿਮਿਟੇਸ਼ਨ ਹੈ ਇਸ ਪ੍ਰੋਸੀਜਰ ਦੀ, ਕਿਉਂਕਿ ਇਹ ਪ੍ਰੋਸੀਜਰ ਨਵਾਂ ਹੈ। ਇਨੀਸ਼ੀਅਲੀ ਸਿਰਫ ਦੋ ਅਮਰੀਕਨ ਕੰਪਨੀ ਸੇ ਵੈਲਵ ਬਣਾ ਕੇ ਆ ਰਹੀਆਂ ਸੀ। ਅਸੀਂ ਅਮਰੀਕਨ ਕੰਪਨੀਜ਼ ਦੇ ਵੈਲਵ ਇੰਪੋਰਟ ਹੁੰਦੇ ਸੀ, ਕਸਟਮ ਡਿਊਟੀ ਲੱਗਦੀ ਸੀ, ਰੇਟ ਬਹੁਤ ਹਾਈ ਸੀ। ਪਹਿਲਾਂ ਪਹਿਲਾਂ ਅਸੀਂ ਜਿਹੜੇ 4-5 ਸਾਲ ਪ੍ਰੋਸੀਜਰ ਕੀਤੇ, ਉਹ ਲਗਭਗ 25 ਲੱਖ ਦਾ ਇਹ ਪ੍ਰੋਸੀਜਰ ਸੀ। ਹੁਣ ਪਿਛਲੇ 5 6 6 ਸਾਲ ਤੋਂ ਇੱਕ ਇੰਡੀਅਨ ਕੰਪਨੀ, ਗੁਜਰਾਤ ਦੀ ਕੰਪਨੀ ਹੈ Meril, so I think we should be proud of this. ਮੈਂ ਹੁਣੀ ਪੈਰਿਸ ਜਾ ਕੇ ਆਇਆ 4 ਦਿਨ ਪਹਿਲਾਂ, ਉਹਦਾ ਵੀ ਕਿੱਸਾ ਸੁਣਾਉਣਾ। ਉਹਨਾਂ ਨੇ ਵੈਲਵ ਬਣਾਇਆ, ਚੰਗਾ ਵੈਲਵ ਹੈ, ਬਹੁਤ ਵਧੀਆ ਇੰਡੀਅਨ ਵੈਲਵ ਹੈ, ਤੇ ਉਹਦੇ ਨਾਲ ਇਹਦੀ ਕੀਮਤ 25 ਤੋਂ ਘੱਟ ਕੇ 16.5 ਲੱਖ ਆ ਗਈ। ਹੁਣ ਹੌਲੀ ਹੌਲੀ ਜਿਹੜੇ ਗਵਰਨਮੈਂਟ ਦੀਆਂ ਬਾਡੀਜ਼ ਨੇ, CGHS, Central Government Health Scheme, ECH, ਸਾਰੇ ਫੌਜੀਆਂ ਵਾਲਿਆਂ ਨੂੰ ਇਹ ਵੈਲਵ ਰੀਇੰਬਰਸ ਕਰਨਾ ਸ਼ੁਰੂ ਕਰਤਾ। ਉਹ ਇਹਦਾ 14 ਕੁ ਲੱਖ ਰੁਪਏ ਰੀਇੰਬਰਸ ਕਰਦੇ ਨੇ, ਬਟ it's fine, 14.5 ਦੇ ਵਿੱਚ ਵੀ ਪ੍ਰੋਸੀਜਰ ਹੋ ਜਾਂਦਾ ਹੈ। ਸੋ ਇਸ ਕਰਕੇ ਇਨੀਸ਼ੀਅਲੀ ਇਹਦੇ ਨੰਬਰਸ ਲੋ ਸੀ, ਬਟ ਹੁਣ ਕਲੋਜ਼ ਟੂ ਅਸੀਂ ਆਪਣੇ ਸੈਂਟਰ ਦੇ ਵਿੱਚ ਹੀ 20 ਤੋਂ 25 ਪ੍ਰੋਸੀਜਰ ਇਹ ਇੱਕ ਮਹੀਨੇ 'ਚ ਕਰਦੇ ਹਾਂ। So people are getting more aware, ਪਰ ਉਹ ਅਵੇਅਰਨੈਸ ਨਾ ਮੈਟਰੋਸ 'ਚ ਹੈ, ਦਿੱਲੀ 'ਚ ਹੈ, ਇੱਧਰ ਪਿੰਡਾਂ 'ਚ ਨਹੀਂ ਹੈਗੀ। ਸੋ ਜਿਹੜੇ ਜਿੰਨਾ ਤੇ ਤੁਹਾਡਾ ਨਿਊਜ਼ਪੇਪਰ ਪਹੁੰਚੇ ਜਾਂ ਤੁਹਾਡੀਆਂ ਖਬਰਾਂ ਪਹੁੰਚਣ, ਇਹ ਬਹੁਤ ਜ਼ਰੂਰੀ ਆ ਉਹਨਾਂ ਨੂੰ ਪਤਾ ਲੱਗੇ। ਸੋ ਇਹ ਕੋਈ ਵੀ ਸਿੰਪਟਮ ਹੋਣ ਤਾਂ ਆਪਣਾ ਇੱਕ ਸਿੰਪਲ ਟੈਸਟ ਕਰਾਓ। ਜੇ ਤਾਂ ਕੋਈ ਇਹੋ ਜਿਹੀ ਵੈਲਵ ਦੀ ਬਿਮਾਰੀ ਨਹੀਂ ਹੈਗੀ, ਹਾਰਟ ਦਾ ਫੰਕਸ਼ਨ ਠੀਕ ਹੈ, ਤਾਂ ਕੋਈ ਚਿੰਤਾ ਦੀ ਗੱਲ ਨਹੀਂ ਹੈ। ਜੇ ਹੈ ਤਾਂ ਉਹਦੇ ਇਲਾਜ ਵਾਸਤੇ ਮਤਲਬ ਡਿਜ਼ੀਜ਼ ਹੈ, ਬਟ ਇਹ ਕਿਹੜੇ 10% ਉਹਦੇ ਵਿੱਚ ਆਉਣਗੇ, ਉਹ ਕੋਈ ਉਹਦੇ ਕੋਈ ਰਿਸਕ ਫੈਕਟਰ ਨਹੀਂ ਹੈਗੇ।
ਜਲੰਧਰ
ਥੋੜਾ ਬਹੁਤ ਜੈਨੇਟਿਕਸ ਦਾ ਰੋਲ ਹੈ, ਥੋੜਾ ਬਹੁਤ ਕੋਲੇਸਟ੍ਰੋਲ ਦਾ ਰੋਲ ਹੈ, ਖਾਣਾ ਪੀਣ ਦਾ ਹਲਕਾ ਫੁਲਕਾ ਰੋਲ ਹੈ ਏਓਰਟਿਕ ਵੈਲਵ ਸਟੈਨੋਸਿਸ ਦੇ ਨਾਲ, ਬਟ ਇਹ ਜਿਹੜੇ ਹਾਰਟ ਦੇ ਬਲੌਕੇਜ ਹੈ, ਉਸ ਤਰ੍ਹਾਂ ਦੀ ਲਾਈਫ ਸਟਾਈਲ ਡਿਜ਼ੀਜ਼ ਨਹੀਂ ਮੰਨਦੇ ਇਹਨੂੰ।
ਕੋਈ ਰੈਂਡਮਲੀ ਪਬਲਿਕ ਦੇ ਵਿੱਚੋਂ 10 ਤੋਂ 15% ਪਾਪੂਲੇਸ਼ਨ ਇਹਦੇ ਰਿਸਕ ਤੇ ਹੈ 65 ਸਾਲ ਤੋਂ ਬਾਅਦ, 75 ਸਾਲ ਤੋਂ ਬਾਅਦ 20-25%। ਵੈਲਿਊਜ਼ ਔਰ ਐਥਿਕਸ ਮੈਚ ਕਰਦੇ ਹੋਣ ਤਾਂ ਜ਼ਰੂਰ ਮੈਦਾਂਤਾ ਸੋਚੇ।
So what kind of tie-ups going to be there, sir?
ਟਾਈ ਅਪਸ ਦੇ ਵਿੱਚ ਇੱਕ ਤਾਂ ਇਹੀ ਨੇ ਵੀ
Kind of as you are having with the Ludhiana hospital or
We are open to all. It depends on the other. ਔਰ ਟਾਈ ਅਪਸ ਹੁੰਦੇ ਨੇ ਦੋ ਤਿੰਨ ਤਰੀਕੇ ਦੇ। ਇੱਕ ਤਾਂ ਸਾਡੇ ਡਾਕਟਰ ਆ ਕੇ ਉੱਥੇ ਓਪੀਡੀ ਕਰਦੇ ਨੇ, ਉੱਥੇ ਅਵੇਅਰਨੈਸ ਕ੍ਰੀਏਟ ਕਰਦੇ ਨੇ। ਦੂਜਾ ਇਹੀ ਡਿਜੀਟਲੀ ਉਹ ਫਰੇਮਵਰਕ ਸਾਰਾ ਇਕੱਠਾ ਹੋ ਗਿਆ ਕਾਰਡੀਓਲੋਜੀ 'ਚ ਖਾਸ ਕਰ। ਓਂਕੋਲੋਜੀ ਬਹੁਤ ਵੱਡਾ ਫੀਲਡ ਹੈ। ਓਂਕੋਲੋਜੀ ਸਾਡੇ ਜਗ੍ਹਾ ਜਗ੍ਹਾ ਤੇ ਜਾ ਕੇ ਉਹ ਦਿੰਦੇ ਨੇ ਆਪਣੀ OPD services. Similarly transplants, liver transplant, kidney transplant ਬਹੁਤ ਵੱਡਾ ਫੀਲਡ ਹੈ, ਉਹਦੇ ਹੀ ਸਰਵਿਸਿਜ਼ ਨੇ। ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਬਹੁਤ ਆਸਾਨ ਹੈ ਅੱਜ ਕੱਲ੍ਹ ਦੇ ਡਿਜੀਟਲ ਵਰਲਡ ਦੇ ਵਿੱਚ ਕਨੈਕਸ਼ਨ ਕਰਨਾ ਮੇਦਾਂਤਾ ਦੇ ਸਪੈਸ਼ਲਿਸਟ ਨਾਲ, ਬਹੁਤ ਆਸਾਨ ਹੈ।